ਦੋ ਬੰਦ ਕਹਿਣੇ ਨੇ ਜੀ।
ਗੁਰੂ ਹਰਗੋਬਿੰਦ ਦਿਆ ਚੰਨਾ ਵੇ ਪਿਆਰਿਆ, ਜਿਹੜਾ ਤੇਰਾ ਹੋਇਆ ਉਹਨੂੰ ਗਲ ਨਾਲ ਲਾ ਲਿਆ। ਗੁਰੂ ਹਰਗੋਬਿੰਦ ਦਿਆ ਚੰਨਾ ਵੇ ਪਿਆਰਿਆ, ਜਿਹੜਾ ਤੇਰਾ ਹੋਇਆ ਉਹਨੂੰ ਗਲ ਨਾਲ ਲਾ ਲਿਆ। ਮੱਖਣ ਸ਼ਾਹ ਦਾ ਜਹਾਜ਼ ਜਾਣਾ ਸਮੁੰਦਰੋਂ ਪਾਰ ਸੀ, ਫਸ ਗਿਆ ਬਰੇਤੇ ਵਿੱਚ ਹੋਇਆ ਆਵਾਜ਼ਾਰ ਸੀ। ਮੱਖਣ ਸ਼ਾਹ ਦਾ ਜਹਾਜ਼ ਜਾਣਾ ਸਮੁੰਦਰੋਂ ਪਾਰ ਸੀ, ਫਸ ਗਿਆ ਬਰੇਤੇ ਵਿੱਚ ਹੋਇਆ ਆਵਾਜ਼ਾਰ ਸੀ। ਨਾਨਕ ਦੀ ਗੱਦੀ ਨੂੰ ਨੇ ਉੱਥੇ ਹੀ ਧਿਆ ਲਿਆ, ਜਿਹੜਾ ਤੇਰਾ ਹੋਇਆ ਉਹਨੂੰ ਗਲ ਲਾਲ ਨਾ ਲਿਆ। ਗੁਰੂ ਹਰਗੋਬਿੰਦ ਦਿਆ ਚੰਨਾ ਵੇ ਪਿਆਰਿਆ, ਜਿਹੜਾ ਤੇਰਾ ਹੋਇਆ ਉਹਨੂੰ ਗਲ ਨਾਲ ਲਾ ਲਿਆ। ਸਾਧ ਸੰਗਤ, ਅਖੀਰਲਾ ਬੰਦ ਏ।
ਜੀ ਠੀਕ ਹੈ, ਵਧੀਆ।
ਸੁਖ ਨਾ ਸੀ ਪੰਜ ਸੌ ਪੰਜ ਦੇਈ ਜਾਨਾ ਏ, ਬਚਨ ਜੋ ਕੀਤੇ ਸਿੱਖਾ ਕਿਉਂ ਕੰਨੀ ਖਿਸਕਾਨਾ ਏ। ਸੁਖ ਨਾ ਸੀ ਪੰਜ ਸੌ ਪੰਜ ਦੇਈ ਜਾਨਾ ਏ, ਬਚਨ ਜੋ ਕੀਤੇ ਸਿੱਖਾ ਕਿਉਂ ਕੰਨੀ ਖਿਸਕਾਨਾ ਏ। ਲੱਭ ਲਿਆ ਜੇ ਗੁਰੂ, ਲੱਭ ਲਿਆ ਜੇ ਗੁਰੂ, ਰੌਲਾ ਮੱਖਣ ਸ਼ਾਹ ਸੀ ਪਾ ਰਿਹਾ, ਜਿਹੜਾ ਉਹਦਾ ਹੋਇਆ, ਜਿਹੜਾ ਤੇਰਾ ਹੋਇਆ ਉਹਨੂੰ ਗਲ ਨਾਲ ਲਾ ਲਿਆ। ਗੁਰੂ ਹਰਗੋਬਿੰਦ ਦਿਆ। ਸਤਿ ਸ੍ਰੀ ਅਕਾਲ।
ਧੰਨਵਾਦ ਜੀ, ਧੰਨਵਾਦ।
ਅਮਰਜੀਤ ਕੌਰ ਆਸਟਰੀਆ, ਉਹ ਆਪਣੀ ਕਵਿਤਾ ਲੈ ਕੇ ਹਾਜ਼ਰ ਹੋਣਗੇ। ਉਹਨਾਂ ਤੋਂ ਬਾਅਦ ਸੁਵਿੰਦਰ ਸਿੰਘ ਜੀ ਲੁਧਿਆਣਾ ਤਿਆਰ ਰਹਿਣ।